ਤੁਹਾਨੂੰ ਪਹਿਲਾਂ ਮੈਨੂੰ ਇੱਕ ਦੱਸੋ, ਤੁਹਾਨੂੰ ਤਕਲੀਫ ਕੀ ਹੁੰਦੀ ਹੈ ਹਰਦਿਆਲ ਸਿੰਘ ਦੇ ਆਉਣ ਦੀ? ਹੈ ਲਿਆਓ ਪਹਿਲਾਂ ਸਾਡੇ ਲੱਡੂ ਵਾਪਸ ਕਰੋ ਜਿਹੜੇ ਲਿਆਂਦੇ ਹੋਏ। ਪਹਿਲਾਂ ਸਾਡੇ ਲੱਡੂ ਵਾਪਸ ਕਰੋ ਨਿਸ਼ਾਨ ਸਿੰਘ। ਪੁਲਿਸ ਨੇ ਲੱਡੂ ਖਾਣੇ ਆ, ਉਹ ਲੋਕਾਂ ਵਾਸਤੇ ਲਿਆਂਦੇ ਹੈਗੇ ਉਹ। ਤੁਸੀਂ ਕਿਸੇ ਦੀ ਖੁਸ਼ੀ ਲੋਕਾਂ ਦੀ ਲੋਕਾਂ ਦੀ ਖੁਸ਼ੀ ਨਹੀਂ ਹੋਣ ਦਿੰਦੇ ਤੁਸੀਂ ਪੂਰੀ ਗੱਲ। ਹਾਂ, ਪਹਿਲਾਂ ਲੱਡੂ ਲਿਆਓ, ਮੇਰਾ ਲੱਡੂ, ਮੇਰੇ ਲੱਡੂਆਂ। ਹਾਂ, ਪਹਿਲਾਂ ਪਹਿਲਾਂ ਲੱਡੂਆਂ ਦਾ ਡੱਬਾ ਦਿਓ, ਕਿੱਥੇ ਆ? ਹੈ, ਲਿਆਓ, ਦਿਓ ਵਾਪਸ ਦਿਓ ਤੁਸੀਂ। ਹੈ
ਆਓ ਬੈਠੋ
ਤੁਸੀਂ ਤੁਸੀਂ ਯਾਰ ਇੱਕ ਮਿੰਟ ਮੇਰੀ ਗੱਲ ਤਾਂ ਕਰ ਲੈਣ ਦਿਓ।
ਐਸਐਚਓ ਸਾਹਿਬ, ਐਸਐਚਓ ਸਾਹਿਬ, ਅਰੈਸਟ ਕਰ ਰਹੇ ਹੋ ਤੁਸੀਂ ਐਮਐਲਏ ਸਾਹਿਬ ਨੂੰ?
ਹਾਂ ਹਾਂ
ਅਰੈਸਟ ਕਰਕੇ ਗੱਡੀ ਜਾ ਕੇ, ਪਲੀਜ਼।
ਹਾਂ,
ਕੋਈ ਨਹੀਂ ਅਰੈਸਟ ਕਰ ਰਿਹਾ ਜੀ, ਕੋਈ ਕੁਛ ਨਹੀਂ।
ਤੁਸੀਂ
ਹਾਂਜੀ ਹਾਂਜੀ ਨਹੀਂ, ਤੁਸੀਂ ਸਰਕਾਰੀ ਗੱਡੀ ਬਿਠਾ ਕੇ ਲਿਜਾ ਰਹੇ ਹੋ, ਕੀ ਕਾਰਨ ਹੈ?
ਹਾਂ ਇਹ ਇਹਨਾਂ ਦੀ ਹੋਈ ਹੈ ਜੀ।
ਇਹਨਾਂ ਦੀ ਆਪਣੀ ਗੱਡੀ ਆ।
ਹੂੰ ਨਹੀਂ ਨਹੀਂ
ਆਪ ਕੰਬੋਜ ਸਾਹਿਬ ਕੀ ਕਹਿਣਾ ਚਾਹੁੰਦੇ?
ਨਹੀਂ, ਮੇਰੀ ਕੋਈ ਗੱਡੀ ਨਹੀਂ ਹੈਗੀ ਇਹ, ਮੇਰੀ ਕੋਈ ਗੱਡੀ ਨਹੀਂ ਹੈਗੀ। ਹਾਂ, ਨਹੀਂ ਨਹੀਂ, ਮੈਂ ਆਪਣੀ ਗੱਡੀ 'ਚ, ਮੈਂ ਆਪਣੀ ਗੱਡੀ।
ਚਲੋ ਬੈਠੋ ਜੀ, ਬੈਠੋ ਫਿਰ, ਆਓ ਬੈਠੋ ਬੈਠੋ, ਖੋਲੋ ਯਾਰ ਬੜੀ, ਖੋਲੋ ਜੀ ਬੜੀ।
ਗੱਲ ਗੱਲ ਇਹ ਆ ਵੀ ਇਹ ਤੁਹਾਨੂੰ ਪਤਾ ਹੋਏਗਾ, ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਬੜੀ ਵੱਡੀ ਇੱਕ ਮੰਗ ਸੀਗੀ ਇਹ ਇਲਾਕੇ ਦੇ ਲੋਕਾਂ ਦੀ ਕਿ ਕਿ ਇਲਾਕੇ ਦੇ ਲੋਕਾਂ ਦੀ ਮੰਗ ਸੀ। ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ। ਮੈਂ ਛੱਬੀ ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ। ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ ਉਹ ਹਰਦਿਆਲ ਸਿੰਘ ਦੀਆਂ ਅੱਜ ਸੱਧਰਾਂ ਪੂਰੀਆਂ ਹੋ ਗਈਆਂ ਅਤੇ ਮੈਂ ਕੰਪਲੀਟ ਹੋ ਗਿਆ।
ਸਰ, ਬਾਈਟ ਤਾਂ ਕਰਨ ਦੋ ਸਰ।
ਯਾਰ ਵੀਹ ਦਿਨ ਕੌਣ ਸੇ ਠੀਕ ਹੈ। ਹਾਂ ਹੂੰ ਹੂੰ
ਮੇਰੀ
ਚਲੋ ਤੁਸੀਂ ਹੁਣ ਜਾਓ ਯਾਰ, ਮੈਨੂੰ ਸੜਕ ਤੇ ਵੀ ਨਹੀਂ ਖੜਨ ਦਿੰਦੇ। ਹਾਂ ਹਾਂ
ਫਿਰ ਸਾਨੂੰ ਮਾਰੋਗੇ ਧੱਕੇ, ਪੱਤਰਕਾਰਾਂ ਨੂੰ ਮਾਰੋਗੇ ਧੱਕੇ, ਇਹ ਗੱਲ ਪੱਤਰਕਾਰਾਂ ਨੂੰ ਮਾਰੋਗੇ ਧੱਕੇ, ਪੱਤਰਕਾਰਾਂ ਨੂੰ ਮਾਰੋਗੇ ਧੱਕੇ, ਇਹ ਕਿਉਂ ਸਰ?
ਹਾਂ,
ਮਤਲਬ ਕੀ ਹੈ?
ਚਲੋ ਠੀਕ ਆ।
ਨਹੀਂ
ਤੁਸੀਂ ਆਪ
ਨਹੀਂ ਨਹੀਂ ਸਰ, ਨਹੀਂ, ਸਾਨੂੰ ਸਾਨੂੰ ਤਾਂ ਪੂਰੀ।
ਹਾਂ,
ਹਾਂਜੀ ਕੰਬੋਜ ਸਾਹਿਬ ਕੀ ਕਹਿਣਾ ਚਾਹੋਗੇ?
ਨਹੀਂ, ਤੁਹਾਡੇ ਸਾਹਮਣੇ ਹੀ ਹੋ ਰਿਹਾ ਜੀ ਜੋ ਹੋ ਰਿਹਾ, ਦੇਖੋ ਤੁਸੀਂ, ਤੁਸੀਂ ਦੇਖੋ।
ਸਾਨੂੰ ਗੱਲ ਤਾਂ ਕਰਨ ਸਾਨੂੰ ਗੱਲ ਤਾਂ ਕਰਨ ਤੋਂ ਪੂਰੀ।
ਇੱਕ ਮਿੰਟ ਯਾਰ, ਤੁਸੀਂ ਗੱਲ ਤਾਂ ਕਰ। ਉਹ ਇੱਥੇ ਕੀ ਹੋ ਰਿਹਾ ਯਾਰ? ਉੱਥੇ ਉੱਥੋਂ ਉਰੇ ਲਿਆਏ ਤੁਸੀਂ, ਇੱਥੋਂ ਉੱਥੇ ਚੱਲ ਜਾਓ ਤੁਸੀਂ। ਹਾਂ
ਸਾਨੂੰ ਗੱਲ ਕਿਹੜਾ ਉੱਧਰ ਜਾ ਰਿਹਾ ਜਿੱਥੇ ਮਰਜ਼ੀ ਗੱਲ ਤਾਂ ਕਰਨ
ਹਾਂ ਹਾਂ
ਆਓ ਜੀ, ਨਹੀਂ ਜਾਣਤਾ, ਗੱਲ ਖਤਮ ਹੋ ਗਈ ਇੱਥੇ।
ਉਹ ਕਿਹੜਾ ਉੱਧਰ ਜਾ ਰਿਹਾ? ਉਹ ਇੱਧਰ ਆ ਰਿਹਾ ਉਹ।
ਹੂੰ
ਐਸਐਚਓ ਸਾਹਿਬ, ਪਲੀਜ਼, ਪੁਲਿਸ ਨਹੀਂ ਜਾਣਤਾ, ਠੀਕ ਹੈ।
ਤੁਹਾਡੀ ਗੱਲ ਮੰਨੀ ਨਹੀਂ ਉਹਨਾਂ ਨੇ। ਅਸੀਂ
ਹਾਂ
ਇਹ ਤੁਸੀਂ ਗਲਤ, ਇਹ ਗਲਤ ਗੱਲ ਕਰ ਰਹੇ ਹੋ, ਪਲੀਜ਼ ਸਾਨੂੰ ਗੱਲ ਕਰ ਲੈਣ ਦਿਓ, ਬਸ ਗੱਲ ਖਤਮ।
ਮੰਨ ਅਸੀਂ ਵੀ ਮੰਨ ਰਹੇ, ਕੋਈ ਦਿੱਕਤ ਨਹੀਂ ਹੈ। ਸਾਨੂੰ ਗੱਲ ਤਾਂ ਪੂਰੀ ਕਰਨ ਤੋਂ, ਲੈ ਜਿਓ ਜਿੱਥੇ ਮਰਜ਼ੀ।
ਥੋੜਾ ਸਾਈਡ ਤੇ ਕਰ।
ਹਾਂ, ਸਾਈਡ ਨੂੰ ਉਰੇ ਕੋਈ ਟ੍ਰੈਫਿਕ ਚੱਲਦੀ ਆ ਐਵੇਂ ਹੀ?
ਨਹੀਂ ਨਹੀਂ, ਇੱਥੇ ਦਿੱਕਤ ਹੈ, ਅੱਧਾ ਕਿਲੋਮੀਟਰ ਦੂਰ ਹੈ,
ਹੈ
ਹਾਂ, ਇਸ ਤਰ੍ਹਾਂ ਦੇਖੋ, ਗੱਲ
ਅੱਧਾ ਕਿਲੋਮੀਟਰ।
ਕੋਈ ਕਮਾਲ ਦੀ ਗੱਲ ਹੋ ਰਹੀ ਹੈ।
ਤਾਂ ਕਰੋ ਨਾ।
ਉੱਥੋਂ ਤੁਸੀਂ ਕਿਹਾ ਉਰੇ ਆ ਜਾਓ, ਇੱਥੋਂ ਉੱਥੇ ਚੱਲ ਜਾਓ। ਤੁਸੀਂ ਹਟੋ ਪਿੱਛੇ, ਮੈਂ ਆਪਣੇ ਆਪ ਗੱਲ ਕਰ ਲੈਣਾ ਇਹਨਾਂ ਨਾਲ।
ਅਸੀਂ ਕਿਹੜਾ ਕੋਈ ਇੰਟਰਫੇਅਰ ਕਰ ਰਹੇ? ਤੁਸੀਂ ਜੋ ਮਰਜ਼ੀ ਕਰੋ, ਸਾਨੂੰ ਗੱਲ ਤਾਂ ਕਰਨ ਦਿਓ ਉਹਨਾਂ ਨਾਲ।
ਹਾਂ, ਗੱਲ ਤਾਂ ਕਰਨੀ ਆ, ਅਸਲ ਡੈਮੋਕ੍ਰੇਸੀ ਹੈ, ਤੁਸੀਂ ਖਤਮ ਹੀ ਕਰਨ ਚੱਲੇ ਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਤੇ ਮੈਂ ਤਾਂ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ, ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ। ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ। ਲਈ ਜਾਣ, ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਿਖਾਉਣਾ ਚਾਹੁੰਦੇ ਸੀ ਲਿਖਾਇਆ। ਹਰਦਿਆਲ ਸਿੰਘ ਨੇ ਇੱਕ ਹਜ਼ਾਰ ਕਰੋੜ ਰੁਪਇਆ ਲਾ ਕੇ ਇੱਥੇ, ਮੈਂ ਤੁਹਾਨੂੰ ਦੱਸਾਂ।
ਜੇ ਅੱਜ ਹਰਦਿਆਲ ਸਿੰਘ ਨੇ ਕੀਤਾ ਸੀ, ਇੱਕ ਸੌ ਇਕਹੱਤਰ ਕਰੋੜ ਰੁਪਇਆ ਮੈਂ ਪੀਣ ਵਾਲੇ ਪਾਣੀ ਦੇ ਲੈ ਕੇ ਆਇਆ ਸੀਗਾ। ਅੱਜ ਤੁਸੀਂ ਦੇਖੋ ਕਿ ਉਹ ਪਿੰਡ ਪਿੰਡ 'ਚ ਜਿਹੜਾ ਹੈਗਾ ਉਹ ਬੀਐਮਐਲ ਤੋਂ ਪਾਣੀ ਜਾ ਰਿਹਾ ਹੈਗਾ। ਦੋ ਸੌ ਕਰੋੜ ਰੁਪਇਆ ਲਾ ਕੇ ਮੈਂ ਨਹਿਰ ਕਢਾਈ ਸੀ ਤੇ ਜਿਹੜੀ ਬਨੂੜ ਕੈਨਾਲ ਲੈ ਕੇ ਆਇਆ, ਇਲਾਕੇ ਦੇ ਪਿੰਡ ਪਿੰਡ ਦੇ ਵਿੱਚੋਂ ਜਿਹੜਾ ਪਾਣੀ ਆ ਹੋ ਗਿਆ। ਨੌ ਪੁਲ ਬਣਵਾਏ ਹਰਦਿਆਲ ਸਿੰਘ ਨੇ, ਜਿਹਦੇ ਵਿੱਚ ਇਹ ਵੀ ਪੁਲ ਸੀਗਾ। ਅੱਜ ਉਹ ਬਣਦੇ ਬਣਦੇ ਅੱਜ ਕੰਪਲੀਟ ਹੋਏ ਹੈਗੇ ਆ। ਪੂਰੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਵੱਡੀਆਂ ਸੜਕਾਂ ਦੇ ਨਾਲ ਜੋੜਿਆ। ਇੱਕ ਮੇਰਾ ਨਵਾਰਡ ਚੋਂ ਉਸ ਟਾਈਮ ਦਾ ਪਾਇਆ।
ਕੰਬੋਜ ਸਾਹਿਬ ਸੱਤਾ ਕੰਬੋਜ ਸਾਹਿਬ ਕੰਬੋਜ ਸਾਹਿਬ ਕੰਬੋਜ ਸਾਹਿਬ, ਸੱਤਾਧਾਰੀ ਪਾਰਟੀ ਸੱਤਾਧਾਰੀ ਪਾਰਟੀ ਇਹ ਕਹਿ ਰਹੀ ਹੈ ਕਿ ਜੇ ਅੰਗਰੇਜ਼ਾਂ ਨੇ ਲਾਈਨਾਂ ਬਣਾਈਆਂ ਤਾਂ ਅੰਗਰੇਜ਼ ਕਰਨਗੇ ਉਰੇ ਉਦਘਾਟਨ, ਅੱਜ ਕੰਬੋਜ ਸਾਹਿਬ ਕਰਨ ਆ ਗਏ।
ਹਾਂ,
ਜਿਹੜੀ ਸੱਤਾਧਾਰ ਪਾਰਟੀ ਹੈ ਉਹ ਇਹ ਕਹਿ ਰਹੀ ਹੈ।
ਮੈਂ ਕੋਈ ਮੈਂ ਨਹੀਂ ਨਹੀਂ ਮੈਂ ਕੋਈ ਉਦਘਾਟਨ ਨਹੀਂ ਕਰਨ ਆਇਆ, ਮੈਂ ਤਾਂ ਇੱਥੇ ਖੁਸ਼ੀ ਜ਼ਾਹਰ ਕਰਨ ਆਇਆ ਸੀ, ਲੱਡੂ ਵੰਡਣ ਆਇਆ ਸੀ ਮੈਂ ਤੁਹਾਨੂੰ ਦੱਸਾਂ, ਠੀਕ ਹੈ? ਹਾਂ, ਚਲੋ
ਮੈਂ ਗਲਤ ਕੰਮ।
ਸੋ ਤੁਸੀਂ ਜਿਸ ਤਰੀਕੇ ਨਾਲ ਦੇਖ ਪਾ ਰਹੇ ਹੋ ਕਿ ਵੀ ਸਰਦਾਰ ਹਰਦਿਆਲ ਸਿੰਘ ਕੰਬੋਜ ਜਿਹੜੇ ਹੈਗੇ, ਉਹਨਾਂ ਨੇ ਪੁਲਿਸ ਦੀ ਗੱਲ ਮੰਨੀ ਹੈ।
ਮਨਜੀਤ, ਮਨਜੀਤ, ਇਹ ਮਨਜੀਤ,
ਤੁਸੀਂ ਦੇਖ ਪਾ ਰਹੇ ਹੋ।
ਲਓ, ਇਹ ਦੇ ਦਿਓ ਮਨਜੀਤ। ਮਨਜੀਤ ਕਿੱਥੇ ਆ?
ਉਹ ਆ ਗਏ, ਆ ਗਏ, ਪਿੱਛੇ ਆ ਗਏ।
ਮਨਜੀਤ ਤੁਹਾਡਾ?
ਹਾਂਜੀ, ਮੇਰਾ।
ਉਹ ਲੱਡੂ ਦਾ ਦੇ ਦਿਓ ਸਾਡੇ। ਹਾਂ, ਉਹ ਤੁਸੀਂ ਯਾਰ ਪਸੰਦ ਕਰਦੇ ਕਿਉਂ ਯਾਰ? ਹਾਂ, ਐਵੇਂ ਕੋਈ ਇਨਸਾਨ ਵਾਲੀ ਗੱਲ ਕਰੋ ਤੁਸੀਂ।
ਲੱਡੂ ਵੰਡ ਤਾਂ ਗਏ ਹੁਣ।
ਨਹੀਂ, ਵੰਡ ਕਿੱਥੇ ਗਏ? ਉਹ ਯਾਰ ਇੰਨੇ ਮਾੜੇ ਹੋ ਗਏ ਤੁਸੀਂ, ਲੱਡੂ ਵੀ ਖਾ ਕੇ ਸਾਡੇ ਦੱਸ ਲਓ ਯਾਰ। ਹੈ,
ਚਲੋ ਚਲੋ ਬੈਠੋ ਬੈਠੋ।
ਲੱਡੂ ਵੀ ਨਹੀਂ ਵੰਡਣ ਦਿੱਤੇ ਤੁਸੀਂ। ਇਹਦਾ ਮਤਲਬ ਕੋਈ ਇਲਾਕੇ ਦੇ ਲੋਕਾਂ ਵਾਸਤੇ ਖੁਸ਼ੀ ਨਹੀਂ ਹੈਗੀ ਇਹਨਾਂ ਨੂੰ।
ਗੋਲੀ ਆਪਾਂ ਕਲੋਨੀ ਤੋਂ ਲਿਜਾਏ ਚੱਲੇ ਕਲੋਨੀ ਚ ਆਪਣੀ ਇੱਧਰ ਕਲੋਨੀ ਘਰੇ ਆ ਜਾਓ।
ਹਾਂ, ਸਤਿ ਸ਼੍ਰੀ ਅਕਾਲ।
ਜਿੰਦਾਬਾਦ।
ਨਹੀਂ ਨਹੀਂ, ਕੋਈ ਗੱਲ ਉਹ ਨਹੀਂ ਨਹੀਂ ਮੈਂ ਬਸ ਬਸ ਠੀਕ ਹੈ। ਪਰ ਇੱਕ ਤੁਹਾਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਲੱਡੂ ਤਾਂ ਦੇ ਦਿਓ ਲੋਕਾਂ ਦੇ।
ਉਹ ਰੋਕ ਲਾ ਗੱਡੀ ਯਾਰ, ਗੱਡੀ ਰੋਕ ਲਓ।
ਹਾਂ,
ਹੂੰ
ਉਹ ਕਾਨੂੰਨ ਨਹੀਂ ਹੈ, ਤੋਰੋ ਤੋਰੋ ਹੀ ਕਰੋ, ਕਾਨੂੰਨ ਤੇ ਤਕਲੀਫ ਹੋਣਾ।
ਨਹੀਂ ਨਹੀਂ, ਹੋ ਗਿਆ ਜੀ,
ਮਿੱਠਾ ਮੂੰਹ ਕਰਨਾ।
ਚਲੋ ਆਓ ਜੀ, ਉਹ ਆਓ ਜੀ, ਆਓ।
ਮੈਂ ਚਲੇ ਜਾਵਾਂਗਾ ਬਈ, ਤੁਹਾਨੂੰ ਕੀ ਹੈ ਇਸ ਗੱਲ ਦੀ? ਬਿਠਾਉਣਾ ਤੁਹਾਨੂੰ ਆ ਜਾਣਾ, ਬਿਠਾਉਣਾ ਕੀ ਹੈ, ਮੈਂ ਚੱਲ ਜਾਵਾਂਗਾ। ਤੁਸੀਂ
ਜਿੰਦਾਬਾਦ।
ਕੋਈ ਸਿਆਣਪ ਤੋਂ ਕੰਮ ਲਓ ਤੁਸੀਂ।
पंजाब में लगातार जो है मामले बढ़ते जा रहे हैं। पहले बी एम बी का मामला और अब राजपुरा की बात की जाए तो राजपुरा में मौजूद हूँ।
ਲਗਾਤਾਰ।
कंबोज साहब, आज यहाँ पहुंचे थे जी, क्या बात है?
तो ये हम हमने छब्बीस करोड़ रुपया मैं लेके आया था, जो इलाके के लोगों की डिमांड थी वो मैंने पूरी कराई, तो ये पुल कंप्लीट हो गया। अभी मैंने तो इनकी नलायकी थी तो उसके कारण ये देर हुआ। आज हम खुशी मनाने आए थे कि इलाके के लोगों को लड्डू बांटने हैं। ये पुलिस वाले हमारे लड्डू ही लेके खोके, देखो हैं क्या काम हो रहा है ये देखो। मैं तो बड़ा हैरान हूँ इन लोगों को, ये किसी को खुशियां भी नहीं बांटने देते।
ਫੋਰਸ ਤਾਂ ਜੀ ਇੱਥੇ ਜਿਹੜਾ ਪੁਲ ਹੈ ਜੇ ਅਧੂਰਾ, ਇਹ ਬਣਿਆ ਨਹੀਂ। ਉਦੋਂ ਸਾਰੇ ਪ੍ਰੈਸ ਵਾਲੇ ਇੱਥੇ ਹੀ ਸੀਗੇ। ਪਰਸੋਂ ਕੀ ਹੋਇਆ ਸੀਗਾ, ਜਿਹੜੀ ਲੇਬਰ ਕੰਮ ਕਰ ਰਹੀ ਹੈ, ਉਹਨਾਂ ਨੂੰ ਇੱਕ ਮੋਟਰਸਾਈਕਲ ਵਾਲਾ ਹਿੱਟ ਕਰ ਗਿਆ ਸੀ। ਤੁਹਾਡੇ ਸਾਹਮਣੇ ਹੀ ਪ੍ਰੈਸ ਨੇ ਵੀ ਖਬਰ ਲਾਈ ਸੀਗੀ। ਉਹਦੇ ਕਰਕੇ ਜੇ ਪੁਲ ਅਧੂਰਾ ਹੈ, ਅਧੂਰੇ ਪੁਲ ਦੇ ਵਿੱਚ ਕੱਲ੍ਹ ਨੂੰ ਇਹ ਮਤਲਬ ਥੋੜ੍ਹਾ ਜਿਹਾ ਕਿਸੇ ਮਤਲਬ ਪਬਲਿਕ ਨੂੰ ਪਤਾ ਲੱਗਦਾ ਵੀ ਇਹ ਪੁਲ ਖੁੱਲ੍ਹ ਗਿਆ, ਇੱਥੇ ਇਕੱਲਾ ਟ੍ਰੈਫਿਕ ਆਊਗੀ। ਟ੍ਰੈਫਿਕ ਆਉਣ ਦੇ ਨਾਲ ਪਰਸੋਂ ਵੀ ਲੇਬਰ ਵਾਲੇ ਪਤਾ ਪ੍ਰੈਸ ਨੂੰ ਧਰਨਾ ਲਾ ਕੇ ਬਹਿ ਗਏ ਸੀਗੇ। ਫਿਰ ਦੁਬਾਰੇ ਧਰਨਾ ਲੱਗੂਗਾ, ਪੁਲ ਦਾ ਕੰਮ ਬੰਦ ਹੋਊਗਾ, ਫਿਰ ਟਾਈਮ ਲੱਗੂਗਾ। ਉਹਦੇ ਕਰਕੇ ਜੇ ਪੁਲ ਬਿਲਕੁਲ ਅਧੂਰਾ ਹੈ, ਪੁਲ ਦਾ ਕੰਮ ਜੇ ਕੋਈ ਮਤਲਬ ਕੰਪਲੀਟ ਨਹੀਂ ਹੈਗਾ, ਉਹਦੇ ਕਰਕੇ ਅਸੀਂ ਰੋਕ ਰਹੇ ਹਾਂ ਵੀ ਅਜੇ ਉਦਘਾਟਨ ਵਗੈਰਾ ਨਹੀਂ ਕਰਨਾ। ਇਹ ਗੱਲ
ਸਾਰਾ ਅਧੂਰਾ ਸੀਗਾ ਤਾਂ ਫਿਰ ਕੱਲ ਮੈਡਮ ਤਾਂ ਉਦਘਾਟਨ ਕਰ ਰਹੇ ਆ।
ਉਹ ਲੱਗੇ ਕੋਈ ਬੈਰੀਕੇਡ ਵਗੈਰਾ ਤੁਹਾਡੇ ਸਾਹਮਣੇ ਮਸ਼ੀਨਾਂ ਲੱਗ ਰਹੀਆਂ ਜੀ, ਉਹ ਲੱਗ ਰਹੀਆਂ, ਚੱਕ ਰਹੇ ਹਾਂ ਅਸੀਂ, ਬੈਰੀਕੇਡ ਵਗੈਰਾ ਚੁਕਾ ਰਹੇ ਹਾਂ, ਹੋਰ ਜਿਹੜੇ ਅੜਕਣਾ ਨੇ ਉਹ ਖੋਲ ਰਹੇ ਹਾਂ। ਉਹ ਖੁੱਲ ਜੂਗਾ ਕੱਲ ਤੱਕ ਤੇ ਕਰ ਦੇਣਾ।
ਕੰਬੋਜ ਸਾਹਿਬ, ਹਲਕਾ ਨਿਵਾਸੀਆਂ ਨੂੰ ਲੱਡੂ ਵੰਡਣ ਆਏ ਸੀ, ਮਿਠਾਈਆਂ ਵੰਡਣ ਆਏ ਸੀ, ਉਸ 'ਚ ਵੀ ਰੋਕਿਆ ਗਿਆ ਉਹਨਾਂ?
ਨਹੀਂ, ਇਹ ਨਹੀਂ ਪਤਾ ਜੀ ਸਾਨੂੰ ਲੱਡੂ ਵੰਡਣ ਆਏ ਸੀ, ਕੀ ਕਰਨ ਆਏ ਸੀ।
ਪੁਲਿਸ ਮੁਲਾਜ਼ਮਾਂ ਨੇ ਖਿੱਚਿਆ ਜੀ ਲੱਡੂ।
ਉਹ ਤੁਹਾਨੂੰ ਪਤਾ ਹੋਊਗਾ ਜੀ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਸ਼ਹਿਰ ਹੈ ਆਪਣਾ, ਸ਼ਹਿਰ ਦੀ ਬਗੈਰ ਵਜ੍ਹਾ ਤੋਂ ਕੋਈ ਸ਼ਾਂਤੀ ਵਾਲਾ ਵਧੀਆ ਸ਼ਹਿਰ ਹੈ ਇਹ, ਕਾਹਦੇ ਲਈ ਸ਼ਾਂਤੀ ਭੰਗ ਕਰਨੀ ਹੈ ਇਹਦੀ? ਠੀਕ ਹੈ, ਠੀਕ ਹੈ।
ਨਹੀਂ ਸਰ, ਪੁਲ ਦੇ ਨੇੜੇ ਪੁਲ ਦੇ ਨੇੜੇ ਜਾਣ ਤੇ ਤੁਸੀਂ ਰੋਕਿਆ ਰੋਕਿਆ, ਲੇਕਿਨ ਉਹ ਜਿਸ ਤਰੀਕੇ ਧੱਕੇ ਮਾਰ ਕੇ ਤੁਸੀਂ ਸਾਈਡ ਤੇ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪਾਰਟੀ ਦੇ
ਨਹੀਂ, ਕੋਈ ਧੱਕਾ ਨਹੀਂ ਮਾਰਿਆ ਜੀ, ਕੋਈ ਕੁਝ ਨਹੀਂ ਕੀਤਾ ਬਸ।
ਠੀਕ ਹੈ ਜੀ।
ਓਕੇ।